ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਤੇ ਅੱਜ ਹੈਗਾ ਸਾਡੇ ਪਿੰਡ ਦਾ ਦੂਸਰਾ ਵੱਡਾ ਮੇਲਾ ਹਜ਼ਰਤ ਬਾਬਾ ਸ਼ਾਹ ਕਮਾਲ ਜੀ ਦਾ, ਤੇ ਅੱਜ ਉੱਥੇ ਜਾਣ ਦੀ ਤਿਆਰੀ ਕਰਨੀ। ਮੈਂ ਕਿਹਾ ਪਹਿਲਾਂ ਆਪਾਂ ਨਾਈ ਦੇ ਮੱਥਾ ਟੇਕੀਏ, ਨਾਈ ਦੇ ਡੈਂਡਿੰਗ ਡੰਡੀ ਪੇਂਟਿੰਗ ਕਰਾ ਲਈਏ। ਤੇ ਨਾਈ ਜੀ ਲੱਗ ਪਏ ਆਪਣੀ ਮਿਹਨਤ ਕਰਨ, ਬ- ਬੜਾ ਦਾ ਜ਼ੋਰ ਲਾਇਆ ਪਰ ਕੋਈ ਫਰਕ ਨਹੀਂ ਪਿਆ। ਫਿਰ ਵੀ ਮੈਂ ਕਿਹਾ ਚਲੋ ਜਿਹੜੇ ਡੈਡ ਡੈਡ ਸੈੱਲ ਆ ਉਹ ਵੀ ਚੱਕ ਹੋ ਜੂ ਤੇ ਮਿੱਟੀ ਦਾ ਘੱਡਾ ਚੱਕ ਹੋ ਜੂਗਾ। ਪਰ ਯਾਰ ਜਦੋਂ ਮਰਜ਼ੀ ਰੰਗ ਨੂੰ ਫਰਕ ਨਹੀਂ ਪੈਂਦਾ, ਜੋ ਜੋ ਮਰਜ਼ੀ ਹੋ ਜਾਏ। ਇਹ ਇਹ ਤਾਂ ਰੱਬ ਨੇ ਪਤਾ ਨਹੀਂ ਕਿਹੜਾ ਏਸ਼ੀਅਨ ਪੇਂਟ ਕਰਕੇ ਭੇਜਿਆ, ਪਰ ਜੋ ਵੀ ਆਪਾਂ ਵਧੀਆ ਆ। ਤੇ ਉਸ ਤੋਂ ਬਾਅਦ ਫਿਰ ਆਪਾਂ ਆਦੇ ਦੁਕਾਨੇ ਮੇਲੇ 'ਤੇ ਆਪਾਂ ਰਾਤ ਨੂੰ ਜਾਵਾਂਗੇ। ਬਾਹਰ ਗਰਮੀ ਬਹੁਤ, ਆਪਾਂ ਏਸੀ ਲਾ ਕੇ ਬਹਿੰਦੇ ਆ। ਕਿਸੇ ਦੀ ਪੈਨ ਡਰਾਈਵ ਭਰਨੀ ਸੀ ਤੇ ਮੈਂ ਕਿਹਾ ਚਲੋ ਬੈਠੇ ਬੈਠੇ ਗਾਣੇ ਡਾਊਨਲੋਡ ਕਰ ਲਈਏ ਨਵੇਂ ਨਵੇਂ। ਤੇ ਉਸ ਤੋਂ ਬਾਅਦ ਆਪਾਂ ਮੁੰਡੇ ਲਾਈ ਪੈਨ ਡਰਾਈਵ, ਮੈਂ ਕਿਹਾ ਉਹਨੂੰ ਆ ਭਰ ਕੇ ਦੇ ਦਈਏ ਤੇ ਉਹ ਫੇਰ ਮੁੜ ਕੇ ਆਪਾਂ ਉਹ ਤੋਂ ਖੇਤ ਵੀ ਵਹਾਉਣੇ ਆ। ਤੇ ਆਪਾਂ ਪੈਨ ਡਰਾਈਵ ਲਾਤੀ ਭਰਨੀ ਤੇ ਮੈਂ ਕਿਹਾ ਮੈਂ ਕਿਹਾ ਚਲੋ ਹੁਣ ਉੱਥੇ ਆਰਾਮ ਨਾਲ ਲੇਟਦੇ ਆ। ਫੇਰ ਮੈਂ ਪੈ ਗਿਆ ਲੰਮਾ ਤੇ ਲੰਮਾ ਲੰਮਾ ਪੈ ਕੇ ਫੇਰ ਆਪਾਂ ਚਲੇ ਘਰ ਨੂੰ। ਮੈਂ ਕਿਹਾ ਮੈਂ ਮੈਂ ਕਿਹਾ ਮਾੜਾ ਪੇਂਟ ਪੇਂਟ ਕਰ ਲਈਏ। ਜਦੋਂ ਜਿੱਥੇ ਤੋਂ ਪੇਂਟ ਲਿੱਥਿਆ, ਫੇਰ ਆਪਾਂ ਲਾਇਆ ਕਲਰ, ਕਲਰ ਲਾ ਗਿਆ, ਫਾਈਨਲ ਲੁੱਕ ਨਿਕਲ ਕੇ ਆ ਗਈ ਆ। ਤੇ ਹੁਣ ਅਸੀਂ ਮੇਲੇ ਜਾਣ ਨੂੰ ਹੋ ਗਏ ਤਿਆਰ ਦੇ ਸ਼ਾਮਾਂ ਦੇ ਵਜੇ ਸੀ ਪੰਜ ਵੱਜ। ਦੇਖੋ ਤਾਂ ਟੌਰ ਆ ਕਿ ਨਹੀਂ ਜੱਟ ਦੀ। ਓਏ ਹੋਏ, ਮੈਂ ਕਿਹਾ ਪੁੱਛੋ ਹੀ ਨਾ ਨਾ। ਫੇਰ ਆਪਾਂ ਤੁਰ ਪਏ ਮੇਲੇ ਨੂੰ। ਫੇਰ ਆਪਾਂ ਸੋਚਿਆ ਕਿ ਰਾਤ ਵਿੱਚ ਪ- ਪਹਿਲਾਂ ਸਾਰੀ ਰਾਤ ਜੱਜਣਾ, ਪਹਿਲਾਂ ਪਹਿਲਾਂ ਮਾੜਾ ਕੈਮ ਕੂਮ ਹੋ ਜਾਈਏ, ਜਿਹੜੀ ਰਾਤ ਨੂੰ ਨੀਂਦ ਨਾ ਆਵੇ। ਫੇਰ ਆਪਾਂ ਉੱਥੋਂ ਤੁਰ ਪਏ ਆ। ਆਹ ਜੋ ਦੇਖੋ ਕੱਚਾ ਰਾਹ ਜਾਂਦਾ, ਕਿੰਨਾ ਸੋਹਣਾ ਰਾਹ ਜਾਂਦਾ ਆ, ਓਏ ਹੋਏ। ਫੇਰ ਆਪਾਂ ਸਾਈਡ ਤੇ ਉਹਦੇ ਪਹੁੰਚੇ, ਫੇਰ ਉੱਥੇ ਆਪਾਂ ਪੀਤੀ ਹੈੱਲ ਖੜ ਗਏ। ਤੇ ਮੈਂ ਕਿਹਾ ਗਰਮੀ ਬਹੁਤ ਸੀ, ਤੁਸੀਂ ਪੁੱਛੋ ਨਾ, ਤੁਸੀਂ ਮੇਰੇ ਚਿਹਰੇ ਮੈਂ ਨਹਾ ਕੇ ਆਇਆ ਹੁਣੇ, ਦੇਖੋ ਪਸੀਨੇ ਨਾਲ ਭਰਿਆ ਪਿਆ। ਤੇ ਹੈਲੋ ਹੈਲੋ ਨਾਲ ਏਦਾਂ ਆ, ਉਹਦੇ ਕਫੀਨ ਹੁੰਦੀ ਆ, ਰਾਤ ਨੂੰ ਨੀਂਦ ਨਹੀਂ ਆਉਂਦੀ। ਫੇਰ ਆਪਾਂ ਪਹੁੰਚੇ ਮੇਲੇ ਤੇ। ਆਹ ਦੇਖੋ ਹਜ਼ਰਤ ਬਾਬਾ ਸ਼ਾਹ ਕਮਾਲ ਜੀ, ਇਹ ਤਾਂ ਸਾਡੇ ਪਿੰਡ ਦੀ ਬਹੁਤ ਵੱਡੀ ਪੀਰਾਂ ਦੀ ਜਗ੍ਹਾ ਹੈ, ਮਤਲਬ ਅਸੀਂ ਸਾਰੇ ਇੱਥੇ ਮੰਨਦੇ, ਪੂਰਾ ਪਿੰਡ ਮੰਨਦਾ ਆ। ਤੇ ਇਹਦਾ ਤਾਂ ਮੇਲਾ ਸਾਡੇ ਬੀਬੀ ਸ਼ਰੀਫਾ ਭੂਆ ਜੀ ਦੀ ਸਰ ਸਰਪ੍ਰਸਤੀ ਹੇਠ ਹੁੰਦਾ ਆ। ਆਹ ਦੇਖੋ ਸਾਡਾ ਪੈਲਸ, ਰਾਤ ਨੂੰ ਹਨੇਰੀ ਦੀ ਚੱਲੀ ਦੀ ਤੇ ਪੈ ਲੜੀਆਂ ਥੋੜ੍ਹੀਆਂ ਖਰਾਬ ਹੋ ਗਈਆਂ। ਉੱਦਾਂ ਇਹ ਸਾਡੇ ਪਿੰਡ ਜੰਜ ਘਰ ਵਾ ਤੇ ਹਰ ਇੱਕ ਗਰੀਬ ਧੀ ਭੈਣ ਦਾ ਜਿੱਦਾਂ ਵੀ ਯੂਜ਼ ਹੋਵੇ ਤੇ ਵਿਆਹ ਵਿਆਹ ਦੇ ਕੀਤੇ ਜਾਂਦੇ। ਮੁੜ ਕੇ ਅਸੀਂ ਆ ਗਏ ਇੱਥੇ ਕੁਲਫੀ ਖਾਣ, ਮੈਨੂੰ ਮਿਲ ਪਿਆ ਕਾਕੂ। ਇਹਨੂੰ ਇਹਨੂੰ ਸਾਡੇ ਪਿੰਡ ਮਿੰਨੀ ਪਟਵਾਰੀ ਵੀ ਕਹਿੰਦੇ ਆ। ਇਹ ਪਟਵਾਰੀ ਸਾਹਿਬ ਤੇ ਅਸੀਂ ਦੋਨਾਂ ਉੱਥੇ ਕੁਲਫੀ ਖਾਧੀ।
ਤੇ ਆਹ ਤਾਂ ਦੇਖੋ ਰੇਹੜੀਆਂ ਕਿੱਦਾਂ ਲੱਦੀਆਂ ਪਈਆਂ, ਮੈਂ ਕਿਹਾ ਪਿੱਛੋਂ ਨਾ ਕਿਤੇ ਰੌਣਕ ਲੱਦੀ ਪਈ ਆ ਪੂਰੀ। ਅੱਜ ਮੇਲੇ ਦਾ ਪਹਿਲਾ ਦਿਨ ਉਹਦੇ ਸੰਗਤ ਘੱਟ ਆ, ਕੱਲ੍ਹ ਨੂੰ ਕੱਲ੍ਹ ਨੂੰ ਦੇਖਿਓ ਰਸ਼, ਮੈਂ ਕਿਹਾ ਪਿੱਛੋਂ ਬਹਿ ਜਾ ਬਹਿ ਜਾ ਹੋਣੀ ਆ। ਸਜਾਵਟ ਦੇਖੋ ਕਿੰਨੀ ਸੋਹਣੀ ਕੀਤੀ ਆ। ਇੱਕ ਰਸਤਾ ਸਾਹਮਣੇ ਜਾਂਦਾ ਪੌੜੀਆਂ ਤੇ, ਇੱਕ ਰਸਤਾ ਪਿੱਛੋਂ ਜਾਂਦਾ। ਮੁੜ ਕੇ ਮੈਨੂੰ ਸੁਖਵਿੰਦਰ ਪਰਮੀਤ ਟੱਕਰੇ, ਫੇਰ ਅਸੀਂ ਖਾਧੇ ਗੋਲ ਗੱਪੇ। ਤੇ ਇੱਕ ਤਾਂ ਸਿੱਖ ਸਿੱਖ ਭਰਾ ਦੇ ਭਰਾ ਨੇ ਵੀ ਬਰਗਰ ਦੀ ਰੇਹੜੀ ਲਾਈ, ਦੇਖ ਕੇ ਬਹੁਤ ਚਾਅ ਚੜ੍ਹਿਆ ਕਿ ਭਈਆਂ ਨੂੰ ਭਜਾਉਣ ਦੀ ਲੋੜ ਨਹੀਂ, ਅੱਧੇ ਭਰਾ ਆਪਣੇ ਕੰਮ ਕਰਨ, ਭਈਏ ਆਪਣੇ ਆਪ ਭੱਜ ਭੱਜ ਜਾਣੇ ਆ। ਫੇਰ ਆਪਾਂ ਪਹੁੰਚਦੇ ਪਿੱਛੋਂ ਦੀ, ਮੈਂ ਕਿਹਾ ਹੁਣ ਚੜ੍ਹੀਏ ਉੱਪਰ ਬਹਿ ਕੇ ਕਵਾਲੀਆਂ ਸੁਣੀਏ। ਤੇ ਆਹ ਦੇਖੋ ਪਿੱਛੋਂ ਦੀ ਰਸਤਾ ਜਾਂਦਾ, ਪਿੱਛੋਂ ਦੀ ਸਾਰੇ ਸੰਤ ਫਕੀਰ ਗੱਡੀਆਂ ਉੱਪਰ ਉੱਪਰ ਜਾਂਦੀਆਂ, ਕਲਾਕਾਰਾਂ ਦੀਆਂ ਗੱਡੀਆਂ ਉੱਪਰ ਜਾਂਦੀਆਂ। ਤੇ ਆਪਾਂ ਵੀ ਪਹੁੰਚਦੇ ਉੱਪਰ। ਤੇ ਆਪਾਂ ਤਾਂ ਹਾਲੇ ਭੂਆ ਜੀ ਨੂੰ ਮੱਥਾ ਟੇਕਣਾ ਆ। ਪਹਿਲਾਂ ਪਹਿਲਾਂ ਤੋਂ ਮੈਂ ਕਿਹਾ ਤੁਹਾਨੂੰ ਪਹਿਲਾਂ ਬਾਹਰੋਂ ਬਾਹਰੋਂ ਬਹਿ ਕੇ ਦਰਸ਼ਨ ਕਰਾ ਦਈਏ। ਆਹ ਜੋ ਦੇਖੋ ਸੰਗਤ ਉੱਪਰ ਕਿੱਦਾਂ ਆਰਾਮ ਨਾਲ ਬਹਿ ਕੇ ਕਵਾਲੀਆਂ ਸੁਣਨੀ। ਤੁਸੀਂ ਮੰਨੋ ਨਾ ਮੰਨੋ, ਪਹਿਲੇ ਦਿਨ ਤੋਂ ਕਵਾਲੀਆਂ ਸੁਣ ਕੇ ਨਜ਼ਾਰਾ ਆਉਂਦਾ, ਉਹ ਉਹ ਅਖੀਰਲੇ ਦਿਨ ਕਲਾਕਾਰ ਸੁਣ ਕੇ ਨਹੀਂ ਨਜ਼ਾਰਾ ਆਉਂਦਾ। ਬਹੁਤ ਵਧੀਆ ਕਵਾਲੀਆਂ ਆਉਂਦੀਆਂ, ਬਹੁਤ ਚੋਟੀ ਚੋਟੀ ਦੇ ਕਵਾਲ ਕਵਾਲ ਆਉਂਦੇ ਆ। ਸਰਦਾਰ ਅਲੀ ਮਤੋਈ ਮਤਲਬ ਸਿਰਾ ਸਿਰਾ ਹੁੰਦੇ ਆ। ਤੇ ਆਹ ਇੱਧਰ ਤੁਹਾਨੂੰ ਮੈਂ ਬਿਲਡਿੰਗ ਦਿਖਾਵਾਂ, ਇਹ ਬਿਲਡਿੰਗ ਨਵੀਂ ਬਣੀ ਆ। ਪਹਿਲਾਂ ਪਹਿਲਾਂ ਇੱਥੇ ਜੇ ਪੁਰਾਣੀ ਜਗ੍ਹਾ ਹੁੰਦੀ ਸੀ, ਉਹਨਾਂ ਨੇ ਹੁਣ ਉਹਨਾਂ ਨੂੰ ਮੋਡੀਫਾਈ ਕਰਕੇ ਨਵੀਂ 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 ਲੁੱਕ ਦੇ ਦਿੱਤੀ ਆ। ਇਹ ਤੋਂ ਜਗ੍ਹਾ ਮਤਲਬ ਸਾਡੇ ਤੋਂ ਪਿਤਾ ਜੀ ਦੀ ਤੋਂ ਵੀ ਪਹਿਲਾਂ ਦਾ ਉਹ ਪਹਿਲਾਂ ਜਗ੍ਹਾ ਬਣੀ ਸੀ। ਇਹ ਤੋਂ ਹਜ਼ਰਤ ਬਾਬਾ ਸ਼ਾਹ ਕਮਾਲ ਜੀ ਦੀ ਅੰਦਰ ਕਬਰ ਆ, ਉੱਥੇ ਤੋਂ ਮੱਥਾ ਮੱਥਾ ਟੇਕਦੇ ਸਾਰੇ। ਤੇ ਆਪਣੇ ਆ ਸ਼ੌਕਤ ਅਲੀ ਦੀਵਾਨਾ ਜੀ ਲੱਦੇ ਹੋ ਤੇ ਕਵਾਲ ਸੁਣ ਕੇ ਇੰਨਾ ਨਜ਼ਾਰਾ ਆ ਰਿਹਾ, ਮੈਂ ਕਿਹਾ ਤੁਹਾਨੂੰ ਇੱਕ ਵਾਰ ਕੋਲੋਂ ਵੀ ਆ ਦਿਖਾ ਦਈਏ। ਆਹ ਜੋ ਆ ਦੇਖੋ ਅੰਦਰ ਕੂਲਰ ਲੱਦੇ। ਫੇਰ ਆਪਾਂ ਜਿਹੜੇ ਮੱਥਾ ਟੇਕਣ ਆਪਾਂ ਭੂਆ ਜੀ ਦਾ ਆਸ਼ੀਰਵਾਦ ਲਿਆ ਤੇ ਆਸ਼ੀਰਵਾਦ ਲੈ ਕੇ ਆਪਾਂ ਆ ਗਏ ਵਾਪਸ। ਫੇਰ ਮੈਂ ਕਿਹਾ ਪ੍ਰਸ਼ਾਦਾ ਛਕ ਲਓ, ਟਾਈਮ ਬਹੁਤ ਹੋ ਗਿਆ ਆ। ਤੇ ਟਾਈਮ ਦੇਖੋ ਪੌਣੇ ਬਾਰਾਂ ਵਜੇ ਪ੍ਰਸ਼ਾਦਾ ਛਕਣ ਲੱਦੇ ਆ। ਤੇ ਹੁਣ ਆਪਾਂ ਪ੍ਰਸ਼ਾਦਾ ਛਕ ਕੇ ਆਪਾਂ ਆ ਗਏ ਬਾਹਰ। ਜੇ ਹਜੇ ਵੀ ਸ਼ੌਕਤ ਅਲੀ ਦੀਵਾਨਾ ਚੱਲ ਰਹੇ ਸੀ, ਮੈਂ ਕਿਹਾ ਤੁਹਾਨੂੰ ਵੀ ਥੋੜ੍ਹੀ ਕਵਾਲੀ ਸੁਣਾ ਦਈਏ।
हम वो नहीं जो हम वो नहीं जो हर रोज अपना मुर्शिद बदलते हैं। हम वो नहीं जो हर रोज अपना मुर्शिद बदलते हैं। अल्हम्दुलिल्लाह खाकर अली का, अल्हम्दुलिल्लाह खाकर अली का, अल्हम्दुलिल्लाह खाकर अली का, अल्हम्दुलिल्लाह खाकर अली का। कहते हैं हम तो या अली, या अली तेरे टुकड़ों पे पलते हैं, या अली तेरे टुकड़ों पे पलते हैं, या अली तेरे टुकड़ों पे पलते हैं।
या अली तेरे टुकड़ों पे पलते हैं, या अली तेरे टुकड़ों में पलते हैं। हम वो नहीं जो हम वो नहीं जो हर रोज अपना मुर्शिद बदलते हैं। हम वो नहीं जो हर रोज अपना मुर्शिद बदलते हैं। अल्हम्दुलिल्लाह खाकर अली का, अल्हम्दुलिल्लाह खाकर अली का, अल्हम्दुलिल्लाह खाकर अली का, अल्हम्दुलिल्लाह खाकर अली का। कहते हैं हमको या अली, या अली तेरे टुकड़ों पे पलते हैं। या अली।
ਮੈਂ ਕਿਹਾ ਪੁੱਛੋ ਨਾ, ਕਿਤੇ ਨਜ਼ਾਰਾ ਆ ਜਾ ਕਵਾਲੀਆਂ ਸੁਣ ਕੇ। ਆਹ ਜੋ ਸਾਡੇ ਨਿਹੰਗ ਸਿੰਘ ਦੇਸੀਆਂ ਵਾਲੇ ਵੀ ਬੈਠੇ ਆ ਤੇ ਇੱਥੇ ਆ ਸਾਹਮਣੇ ਬਿਲਡਿੰਗ ਦੇਖੋ ਕਿੱਦਾਂ ਲਾਈਟਾਂ ਲਾਈਆਂ, ਕਿੰਨੀ ਕਿੰਨੀ ਸੋਹਣੀ ਲੱਗਦੀ ਆ। ਤੇ ਆਪਣੇ ਆ ਦੀਵਾਨਾ ਦੀਵਾਨਾ ਸਾਹਿਬ ਲੱਦੇ ਆ। ਇਹ ਤਾਂ ਹੁਣ ਆਸਟ੍ਰੇਲੀਆ ਦਾ ਟੂਰ ਲਾ ਕੇ ਆਏ ਆ, ਇਹਨਾਂ ਨੇ ਇਹਨਾਂ ਨੇ ਦੱਸਿਆ ਸੀ ਮੈਨੂੰ। ਤੇ ਮੈਂ ਮੈਂ ਚਲੋ ਬਹੁਤ ਵਧੀਆ। ਤੇ ਆ ਮੈਂ ਇੱਥੇ ਜਿੱਧਰ ਪ੍ਰਸ਼ਾਦਾ ਛਕਿਆ ਸੀ ਉੱਥੇ ਬੈਠਾ ਆ। ਦੇਖੋ ਲੜੀਆਂ ਲਾਈਆਂ, ਓਏ ਹੋਏ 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 ਹੋਏ, ਤਿੰਨ ਹਜ਼ਾਰ ਜਦੋਂ ਪਾਵਰ ਲਾਇਆ ਲੜੀਆਂ, ਮੈਂ ਕਿਹਾ ਜੱਜਵੰਦ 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 ਕਰਦੀਆਂ, ਓਏ ਹੋਏ ਹੋਏ। ਤੇ ਆਹ ਦੋ ਆਹ ਦੋ ਦੇਖੋ ਗਰਮੀ ਨਾਲ ਮੇਰਾ ਤਾਂ ਕਿੰਨਾ ਬੁਰਾ ਹਾਲ ਹੋ ਰਿਹਾ। ਕੋਈ ਆ ਕੋਈ ਆ ਕਹਿ ਲੂ ਮੈਂ ਸਵੇਰੇ ਫੇਸ਼ੀਅਲ ਕਰਾਇਆ ਸੀ, ਮਤਲਬ ਹੀ ਨਹੀਂ। ਤੇ ਉਹ ਸਾਹਮਣੇ ਭੂਆ ਜੀ ਬੈਠੇ ਆ ਤੇ ਮੁੜ ਕੇ ਫੇਰ ਬੈਠਿਆਂ ਨੂੰ ਫਿਰ ਚਾਹ ਚਾਹ ਦੀ ਚਾਹ ਮੈਂ ਪੀਤੀ ਨਹੀਂ, ਇਹਨਾਂ ਨਾਲ ਦਿਆਂ ਨੇ ਸਾਰਿਆਂ ਨੇ ਪੀ ਲਈ। ਤੇ ਫੇਰ ਆਪਾਂ ਹੁਣ ਚੱਲੇ ਸੀ ਵੀ ਵਾਪਸ। ਅੱਜ ਦਾ ਦਿਨ ਸਾਡੇ ਲਈ ਇੱਥੇ ਹੀ ਖਤਮ। ਮੈਂ ਦੁਆ ਰਾਤ ਇੱਕ ਵਜੇ ਵਾਪਸ ਆਇਆ ਸੀ ਤੇ ਹੁਣ ਆਪਾਂ ਲੱਦੇ ਤੁਰਨ ਵਾਪਸ। ਆਹ ਜੋ ਦੇਖੋ, ਤੇ ਹੁਣ ਆਪਾਂ ਤੁਹਾਨੂੰ ਬਾਕੀ ਦਾ ਮੇਲਾ ਹੁਣ ਤੁਹਾਨੂੰ ਦਿਖਾਉਂਦੇ ਆ ਅਗਲੇ ਵਾਲੇ ਪਾਰਟ ਵਿੱਚ। ਅਗਲੇ ਵਾਲਾ ਪਾਰਟ ਨਹੀਂ ਨਾਲ ਹੀ ਜੁੜਿਆ। ਤੇ ਹੁਣ ਆਪਾਂ ਚੱਲਦੇ ਹਾਂ ਦੂਸਰੇ ਦਿਨ। ਦੂਸਰੇ ਦਿਨ ਆਹ ਜੋ ਆਹ ਦੇਖੋ ਕੁੜਤਾ ਪਜਾਮਾ ਪਾਇਆ ਜੋਰਡਨ, ਓਏ ਹੋਏ, ਉਹ ਮੈਨੂੰ ਚੇਤਾ ਪਤਾ ਐਨਕਾਂ ਲਾਈਆਂ ਨਹੀਂ ਆ। ਹਾਂ, ਹੁਣ ਦਾ ਹੁਣ ਦਾ ਦੇਖੋ ਲੁੱਕ ਕਿੱਦਾਂ ਲੱਗਦੀ ਕਿ ਨਹੀਂ ਕਾਤਲਾਂ ਨਾਲ ਲੁੱਕ। ਮੈਂ ਕਿਹਾ ਜੱਟ ਜੱਟ ਕਿਸੇ ਤੋਂ ਘੱਟ ਆ। ਫੇਰ ਆਪਾਂ ਤਿਆਰ ਹੋ ਗਏ, ਆਪਾਂ ਪਹੁੰਚੇ ਮੇਲੇ 'ਤੇ। ਮੇਲੇ 'ਤੇ ਮੇਰੇ ਭਰਾਵਾਂ ਨੇ ਲਾਈ ਸੀ ਛਬੀਲ ਠੰਡਿਆਂ ਦੀ। ਇਸ ਵਾਰ ਉੱਦਾਂ ਨਹੀਂ ਛਬੀਲ ਲਾਈ, ਮੁੰਡਿਆਂ ਨੇ ਸਾਰੇ ਆਪਣੀ ਮਿਹਨਤ ਦੇ ਪੈਸੇ, ਮੁੰਡੇ ਜਿਹੜੇ ਬਾਹਰ ਅੰਦਰ ਉਹਨਾਂ ਸੇਵਾ ਕੀਤੀ ਅਤੇ ਉਹਨਾਂ ਨੇ ਸਾਰਿਆਂ ਨੇ ਮਿਲ ਕੇ ਛਬੀਲ ਦੀ ਸੇਵਾ ਲਾਈ ਸੀ। ਆਹ ਤਾਂ ਸਾਡੇ ਪਰਮਿੰਦਰ ਭਾਜੀ, ਪਰਮਿੰਦਰ ਭਾਜੀ ਕਹਿੰਦੇ ਕਿ ਮੈਨੂੰ ਮੈਨੂੰ ਜ਼ਰੂਰ ਵੀ ਬਲੌਗ ਵਿੱਚ ਲੈ ਲਈ। ਮੈਂ ਕਿਹਾ ਮੈਂ ਕਿਹਾ ਭਾਜੀ ਆਹ ਦੋ ਆਹ ਦੋ ਆਹ ਦੋ ਦੇਖੋ। ਅਤੇ ਆਹ ਦੋ ਸਾਹਮਣੇ ਸਾਹਮਣੇ ਤੁਹਾਡੇ ਆਪਾਂ ਵੀ ਛਬੀਲ ਦੇ ਮੂਹਰੇ ਉੱਥੇ ਆ ਕੇ ਬਹਿ ਗਈ। ਮੈਂ ਕਿਹਾ ਮੁੰਡਿਆਂ ਦੇ ਨਾਲ ਇਹ ਹੋਕਾ ਲਾਈਏ, ਠੰਡਾ ਠੰਡਾ ਮਿੱਠਾ ਕੋਕ, ਠੰਡਾ ਮਿੱਠਾ ਕੋਕ, ਕੋਕ ਕੋਕ ਕੋਕ। ਅਤੇ ਆਪਾਂ ਜੋ ਇੱਦਾਂ ਇੱਦਾਂ ਬਾਜਾਂ ਮਾਰ ਲੋਕਾਂ ਨੂੰ ਧੱਕੇ ਨਾਲ ਕੋਕ ਕੋਕ ਕੇ ਪਿਲਾਇਆ। ਮੈਂ ਕਿਹਾ ਜੀ ਪੀਓ ਜੀ ਪੀਓ। ਹੁਣ ਤਾਂ ਦੇਖੋ ਆਹ ਦਿਨ ਦਾ ਹੀ ਲੋਕ ਖਵਾਜਾ ਖਵਾਜਾ ਪੀਰ ਜੀ ਜੈ। ਅਤੇ ਆਹ ਦੋ ਆਹ ਦੋ ਦੇਖੋ ਮੇਲਾ। ਮੈਂ ਕਿਹਾ ਬਹਿ ਜਾ ਬਹਿ ਜਾ। ਅਤੇ ਹੁਣ ਤੁਹਾਨੂੰ ਇੱਕ ਮੇਲੇ ਦੀ ਰੌਣਕ ਦਿਖਾਈਏ। ਆਹ ਦੋ ਸਾਡੇ ਪਵਨ ਭਾਜੀ ਮਿਲ ਪਏ ਅਤੇ ਮੈਂ ਕਿਹਾ ਮੈਂ ਨਾਲ ਮੁੰਡਾ ਲਿਆ, ਮੈਂ ਕਿਹਾ ਚੱਲ ਸਾਰਾ ਪਹਿਲਾਂ ਇੱਕ ਵਾਰ ਬਾਜ਼ਾਰ ਘੁੰਮੀਏ, ਦੁਕਾਨਾਂ ਕਿੰਨੀਆਂ ਸੋਹਣੀਆਂ, ਤੁਹਾਨੂੰ ਦੁਕਾਨਾਂ ਦੇ ਦਰਸ਼ਨ ਕਰਾਈਏ। ਆਹ ਦੋ ਆਹ ਦੋ ਦੇਖੋ ਹੁਣ ਦੁਕਾਨਾਂ ਇੱਥੋਂ ਇੱਥੋਂ ਹੀ ਸ਼ੁਰੂ ਹੋ ਗਈਆਂ ਆਪਣੇ ਉੱਪਰੇ ਤੱਕ, ਜਾਣੀ ਜਗ੍ਹਾ ਤੱਕ ਦੁਕਾਨਾਂ ਹੀ ਦੁਕਾਨਾਂ। ਓਏ ਹੋਏ ਖਿਡੌਣੇ। ਅਸੀਂ ਤਾਂ ਅਸੀਂ ਤਾਂ ਨਾ ਪਹਿਲਾਂ ਤਾਂ ਨਿੱਕੇ ਨਿੱਕੇ ਹੁੰਦੇ ਬਹੁਤ ਚਾਅ ਹੁੰਦਾ ਸੀ, ਪਤਾ ਨਹੀਂ ਇਹ ਖਿਡੌਣੇ ਮਤਲਬ ਸਾਡੇ ਲਈ ਆਹੀ ਤਾਂ ਦੁਨੀਆ ਸੀ। ਪਰ ਹੁਣ ਤਾਂ ਹੁਣ ਤਾਂ ਦੁਨੀਆ ਵਿੱਚ ਵਿਚਰਦੇ ਹਾਂ ਬਸ, ਹੁਣ ਤਾਂ ਬਸ ਦੁਨੀਆ ਨੇ ਸਦਾ ਸਦਾ ਕੀਤਾ ਕੀਤਾ ਪਿਆ ਆ। ਆਹ ਮਾਤਾ ਆਦਿ ਮੂਹਰੇ ਫੇਵੇਂ ਵਿਚਾਰਿਆਂ 'ਤੇ। ਆਹ ਦੋ ਸਾਹਮਣੇ ਸਾਡੇ ਡਾਕਟਰ ਸਾਹਿਬ ਅਤੇ ਇਹਨਾਂ ਦੇ ਪਿੱਛੇ ਮੈਂ ਹੋਰਨ ਮਾਰ ਮਾਰ ਇਹਨਾਂ ਨੂੰ ਤੋਰਿਆ। ਮੈਂ ਕਿਹਾ ਚਲੋ ਗਰਮੀ ਬਹੁਤ ਆ, ਮੈਂ ਕਿਹਾ ਮੈਂ ਇੱਕ ਵਾਰ ਇੱਕ ਵਾਰ ਦਰਸ਼ਨ ਕਰ ਲਓ ਮੇਰਾ ਦੁਕਾਨਾਂ ਦੇ। ਓਏ ਹੋਏ ਹੋਏ ਹੋਏ, ਮੈਂ ਕਿਹਾ ਸਿਰਾ ਸਿਰਾ ਹੋਇਆ ਹੋਇਆ ਪਿਆ। ਰਾਹ ਦੇ ਵਿੱਚ ਨਿਆਣੇ ਮਿਲਦੇ ਕਿ ਸਾਨੂੰ ਬਲੌਗ ਵਿੱਚ ਲਓ। ਅਤੇ ਆਹ ਆਹ ਤਾਂ ਮੁੰਡੇ ਤੱਲਣ ਤੋਂ ਆਏ ਸੀ, ਇਹ ਇਹਦਾ ਮੁੰਡਿਆਂ ਨੇ ਵੀ ਕਹਿੰਦਾ ਭਾਅ ਜੀ ਸਾਨੂੰ ਆਪਣਾ ਚੈਨਲ ਦੱਸੋ। ਮੈਂ ਕਿਹਾ I am not disable. ਅਤੇ ਫਿਰ ਆਪਾਂ ਥੱਲੇ ਘੁੰਮ ਘੁੰਮ ਕੇ ਆਪਾਂ ਪਹੁੰਚੇ ਉੱਪਰ। ਉੱਪਰ ਇਹ ਦੇਖੋ ਕਿੰਨਾ ਕਿੰਨਾ ਰਸ਼ ਆ। ਫਿਰ ਸਰਪੰਚ ਸਾਹਿਬ ਨੇ ਸਾਡੇ ਲਈ ਥੋੜ੍ਹਾ ਜਿਹਾ ਕਲੀਅਰ ਕਰਾਇਆ। ਸਰਪੰਚ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ। ਅੰਕਲ ਨੂੰ ਕਿਹਾ, ਮੈਂ ਕਿਹਾ ਅੰਕਲ ਜੀ ਲੋਕ ਮੂਹਰੇ ਆਉਂਦੇ, ਸਾਨੂੰ ਕੋਈ ਦਿਖਾਈ ਨਹੀਂ ਦਿੰਦਾ। ਅਤੇ ਅੰਕਲ ਨੇ ਪੂਰੀ ਪੂਰਾ ਇੱਕ ਵਾਰ ਦਾ ਖਾਲੀ ਤੋਂ ਕਰਾ ਦਿੱਤੀ, ਪਰ ਬਾਅਦ ਵਿੱਚ ਲੋਕ ਫੇਰ ਮੂਹਰੇ ਮੂਹਰੇ ਆਦੇ, ਲੋਕ ਆਉਣੋਂ ਨਹੀਂ ਹਟਦੇ। ਹੁਣ ਦੁਆ ਸਰਪੰਚ ਸਾਹਿਬ ਫੇਰ ਇਹਨਾਂ ਨੇ ਇਹਨਾਂ ਮੂਹਰੇ ਵੀ ਬੀਬੀ ਜੀ ਕੋਲ ਵੀ ਹਾਜ਼ਰੀ ਲਾਉਣੀ ਸੀ। ਫੇਰ ਆਪਾਂ ਫੇਰ ਆਪਾਂ ਰਣਜੀਤ ਰਾਣਾ ਸੁਣਨ ਲੱਗ ਪਿਆ। ਮੈਂ ਕਿਹਾ ਮੈਂ ਕਿਹਾ ਦੇਖੋ ਤਾਂ ਤੁਹਾਨੂੰ ਵੀ ਇੱਕ ਵਾਰ ਲੁੱਕ ਦਿਖਾ ਦਈਏ। ਅਤੇ ਫੇਰ ਆਪਾਂ ਹੁਣ ਸੁਣੋ ਤੁਸੀਂ ਰਣਜੀਤ ਰਾਣਾ।
ਦੁਨੀਆ ਦੀ ਬਾਦਸ਼ਾਹੀ ਹਰ ਕੋਈ ਚਾਹੁੰਦਾ ਏ, ਦੁਨੀਆ ਦੀ ਬਾਦਸ਼ਾਹੀ ਹਰ ਕੋਈ ਚਾਹੁੰਦਾ ਏ, ਦੁਨੀਆ ਦੀ ਬਾਦਸ਼ਾਹੀ ਹਰ ਕੋਈ ਚਾਹੁੰਦਾ ਏ, ਬਾਦਸ਼ਾਹੀ ਹਰ ਕੋਈ ਚਾਹੁੰਦਾ ਏ। ਹੁੰਦਾ ਤਾਂ ਉਹੀ ਉਹ ਕੰਮ ਜੋ ਤੇਰੇ ਮਨ ਭਾਉਂਦਾ ਏ, ਤੇਰੇ ਮਨ ਭਾਉਂਦਾ ਏ, ਹੁੰਦਾ ਤਾਂ ਉਹੀ ਜੋ ਕੰਮ ਤੇਰੇ ਮਨ ਭਾਉਂਦਾ ਏ। ਲੋਕਾਂ ਨੂੰ ਤਾਂ ਲੱਗਾ ਰਹੇ ਫਿਕਰ ਦੇਣ ਲੈਣ ਦਾ।
ਹਜੇ ਤਾਂ ਕਲਾਕਾਰ ਹੋਰ ਵੀ ਆਉਣੇ ਸੀ। ਮੈਂ ਕਿਹਾ ਮੈਂ ਹੈਗਾ ਕੱਲ੍ਹ ਦਾ ਥੱਕਿਆ, ਕੱਲ੍ਹ ਬਾਰਾਂ ਕੁ ਵਜੇ ਤੱਕ ਦਿਆ ਸੀ ਮੈਂ, ਮੇਰੀ ਤਾਂ ਨੀਂਦ ਨਹੀਂ ਪੂਰੀ ਹੋਈ। ਫੇਰ ਆਪਾਂ ਆ ਗਏ ਥੱਲੇ ਅਤੇ ਫਿਰ ਆਪਾਂ ਮੈਂ ਮੈਂ ਆ ਗਿਆ ਸੀ ਦਸ ਕੁ ਵਜੇ ਨਾਲ ਵਾਪਸ। ਆਹ ਦੋ ਆਹ ਦੋ ਦੇਖੋ ਰਾਤ ਦਾ ਸੀਨ ਸੀਨ ਦੇਖੋ, ਅੱਜ ਸੰਦ ਦੇਖੋ ਪਹਿਲਾਂ। ਮੈਂ ਕਿਹਾ ਮੈਂ ਕਿਹਾ ਪੁੱਛੋ ਨਾ, ਬਹੁਤ ਵਧੀਆ ਨਜ਼ਾਰੇ ਦੁਕਾਨਾਂ ਰੇਹੜੀਆਂ ਦੇ ਆ। ਅਤੇ ਹੁਣ ਆਪਾਂ ਤੁਰ ਪਏ ਘਰ ਨੂੰ। ਅਤੇ ਆਹ ਤਾਂ ਪਿੱਛੇ ਪਿੱਛੇ ਸਾਡਾ ਕੈਮਰਾਮੈਨ ਆ ਰਿਹਾ। ਮੈਂ ਕਿਹਾ ਆਪਾਂ ਵੀ ਪੂਰੇ ਸਵਾਦ ਲੈ ਲੈ ਕੇ ਜਾ ਰਹੇ ਹਾਂ। ਅਤੇ ਮੈਂ ਕਿਹਾ ਪੁੱਛੋ ਨਾ ਹੁਣ।
ਤੇ ਆਹ ਆਹ ਮਿਲਦੇ ਡੇਰੇ ਦੇ ਦਰਬਾਰ ਤੇ, ਇਹਨਾਂ ਤੋਂ ਆਸ਼ੀਰਵਾਦ ਲੈ ਕੇ ਆਪਾਂ ਤੁਰ ਪਏ ਆਪਾਂ ਅੱਗੇ ਨੂੰ। ਮੈਂ ਕਿਹਾ ਹੁਣ ਚੱਲੀਏ ਵਾਪਸ, ਹੁਣ ਹੋ ਗਿਆ ਹਨੇਰਾ। ਤੇ ਜੇ ਹੁਣ ਵੀਡੀਓ ਤੁਹਾਨੂੰ ਵਧੀਆ ਲੱਗੀ, ਜੇ ਸਾਡੇ ਪਿੰਡ ਦਾ ਮੇਲਾ ਤੁਹਾਨੂੰ ਪਸੰਦ ਆਇਆ ਤੇ ਸਾਰੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਆਪਣੇ ਵਧੀਆ ਵਧੀਆ ਕਮੈਂਟ ਦਿਓ। ਤੇ ਤੁਹਾਡੇ ਕਮੈਂਟਾਂ ਦੀ ਲੋੜ ਹੁੰਦੀ ਆ, ਉਡੀਕਦਾ ਹੁੰਦਾ ਤੁਹਾਡੇ ਕਮੈਂਟਾਂ ਦੀ। ਚੰਗਾ ਫਿਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਫਿਰ।